ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਪੁਰਾ ਫੂਲ ਦੀ ਨੰਦੀ ਗਊਸ਼ਾਲਾ ਵਿਖੇ ਪਹੁੰਚੇ ਹੈ ਪਿੰਡ ਕਲਿਆਣ ਸੁੱਖਾ ਦੇ ਗਊ ਸੇਵਾਦਾਰ Manjit Singh Raju ਤੇ ਇਹਨਾਂ ਦੇ ਨਾਲ ਹੋਰ ਵੀ ਸੇਵਾਦਾਰ ਵੀਰ ਜੋ ਮਦਦ ਕਰਦੇ ਆ। ਕੇਲਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਜੋ ਜ਼ਖਮੀ ਪਸ਼ੂ ਹੈ, ਬਹੁਤ ਸਾਰੇ ਜ਼ਖਮੀ ਪਸ਼ੂ ਜ਼ਖਮੀ ਹਾਲਤ ਵਿੱਚ ਪਏ ਹੈ, ਇਹਨਾਂ ਦੀ ਸੇਵਾ ਕਰ ਰਿਹਾ ਵੀਰ। ਸੇਵਾਦਾਰ ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੋਰ ਵੀ ਵੀਰ ਜਿਨ੍ਹਾਂ ਨੇ ਗਊਆਂ ਦੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ ਤਾਂ Manjit Singh Raju ਇਹਨਾਂ ਦੇ ਨਾਲ ਸਹਿਯੋਗ ਕਰਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।